ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ, ਸਤਿ ਸ੍ਰੀ ਅਕਾਲ ਹਰਜੋਤ ਭਾਜੀ, ਸਤਿ ਸ੍ਰੀ ਅਕਾਲ ਰਮਨ ਭਾਜੀ, ਸਾਰਿਆਂ ਨੂੰ ਵੇਖਣ ਸੁਣਨ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਸੋ ਅ, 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 ਹਰਜੋਤ ਜੀ, ਕੱਲ ਤੁਸੀਂ ਜਿਹੜੇ ਕੁਝ ਲੇਬਰਸ ਦੇ ਵੀ ਨੰਬਰ ਜਿਹੜੇ ਉਹ ਸ਼ੇਅਰ ਕੀਤੇ ਸੀ, ਮਾਰਕੀਟਸ ਦੇ ਵੀ ਜਿਹੜੇ ਆ ਆਪਾਂ ਹਾਲਾਤ ਆ ਉਹ ਆਪਣੇ ਨਾਲ ਸ਼ੇਅਰ ਕਰ ਰਹੇ ਆ। ਓਵਰਆਲ ਇਕਨੋਮੀ ਦੇ ਵਿੱਚ ਸਭ ਨੂੰ ਹੀ ਪਤਾ ਹੈ ਵੀ ਕੰਮ ਡਾਵਾਂਡੋਲ ਜਿਹਾ ਜਿਹੜਾ ਉਹ ਚੱਲ ਰਿਹਾ ਆ। ਲੋਕਾਂ ਦੇ ਉੱਤੇ ਕਰਜ਼ੇ ਕਈ ਤਰ੍ਹਾਂ ਦੇ ਜਿਹੜੇ ਉਹ ਇਸ ਟਾਈਮ ਬੱਝੇ ਪਏ ਨੇ, ਉਹ- ਉਹਦੇ ਵਿੱਚੋਂ ਜਿਹੜੇ ਉਹ ਗੁਜ਼ਰ ਰਹੇ ਆ। ਸੋ ਅ, ਨਿਰਮਲ ਮਾਨ ਜੀ, ਸੋ ਤੁਸੀਂ ਦੱਸੋ ਵੀ ਅ, ਕੀ ਇਹਨਾਂ ਲੋਕਾਂ ਦੇ ਲਈ ਕੀ ਇਹ ਸਿਚੁਏਸ਼ਨ ਅੱਗੇ ਕੀ ਆ, ਅ, ਕੀ ਉਹ ਕਰ ਸਕਦੇ ਨੇ ਤਾਂ ਜੋ ਇਹ ਜਿਹੜੇ ਕਰਜ਼ੇ ਦੇ ਦੈਂਤ ਤੋਂ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਨਿਜਾਤ ਮਿਲੇ?
ਜੀ ਜੀ ਬਿਲਕੁਲ। ਪਹਿਲਾਂ ਇਹਦੇ ਬਾਰੇ ਆਪਾਂ ਪੂਰੀ ਡਿਟੇਲ ਜਾਈਏ, ਪਰ ਥੋੜੀ ਜਿਹੀ ਸਿਲਵਰ ਲਾਈਨਿੰਗ ਮੈਂ ਗੱਲ ਕਰਾਂਗਾ, ਜਿਹੜੀ ਥੋੜੀ ਜਿਹੀ ਪੋਜ਼ਿਟਿਵ ਚੀਜ਼ ਜਿਹੜੀ ਆਪਾਂ ਨੋਟਿਸ ਕੀਤੀ ਆ ਥੋੜੇ ਪਿਛਲੇ ਦਿਨਾਂ ਦੇ ਵਿੱਚ, ਅਮ, ਉਹ ਇਹ ਆ ਰਹੀ ਹੈ ਕਿ ਕਈ ਸਾਡੇ ਐਸੇ ਕਲਾਇੰਟ ਆਏ ਨੇ ਜਿਨ੍ਹਾਂ ਨੇ ਪੇਮੈਂਟਸ ਆਪਣੀਆਂ ਇਕਵਿਪਮੈਂਟ ਦੀਆਂ ਬੰਦ ਕਰਤੀਆਂ ਹਨ, ਟਰੈਕਟਰ ਟ੍ਰੇਲਰ ਦੀਆਂ, ਤੇ ਉਹਦੇ ਬਾਅਦ ਵੀ ਉਹਨਾਂ ਦਾ ਜਿਹੜਾ ਨਾ ਅਜੇ ਵੀ ਅਮ, ਜਿਹੜਾ ਉਹਨਾਂ ਦਾ ਟੋਟਲ ਉਹਨਾਂ ਨੇ ਕੰਪਨੀਆਂ ਨੇ ਉਹਨਾਂ ਦਾ ਇਕਵਿਪਮੈਂਟ ਰੀਪੋ ਨਹੀਂ ਕੀਤਾ। ਹੁਣ ਇਦਾਂ ਦੀ ਵੀ ਸਿਚੁਏਸ਼ਨ ਹੈਗੀ ਹੈ ਜਿੱਥੇ ਉਹਨਾਂ ਦਾ ਆਊਟਸਟੈਂਡਿੰਗ ਬੈਲੈਂਸ ਡੇਢ ਡੇਢ ਲੱਖ ਡਾਲਰ ਸੀ ਤੇ ਕੰਪਨੀਆਂ ਵਿਦਆਊਟ ਈਵਨ ਟੇਕਿੰਗ ਇਕਵਿਪਮੈਂਟ ਉਹ ਕਹਿੰਦੇ ਕਿ ਸਾਡੇ ਕੋਲ ਦਸ ਹਜ਼ਾਰ ਲੈ ਲਓ, ਵੀਹ ਹਜ਼ਾਰ ਦੇ ਦਿਓ ਸਾਨੂੰ ਤੇ ਅਸੀਂ ਤੁਹਾਨੂੰ ਟਾਈਟਲ ਰਿਲੀਜ਼ ਕਰ ਦਿੰਦੇ ਹਾਂ।
ਅੱਛਾ। ਓ ਵਾਓ।
ਪਰ ਮੈਂ ਹੁਣ ਇਹ ਨਹੀਂ ਕਹਾਂਗਾ ਕਿ ਹਾਂ ਜੀ ਹੁਣ ਸਾਰੇ ਜਾਣੇ ਆਪਣੀ ਪੇਮੈਂਟਾਂ ਬੰਦ ਕਰ ਦਿਓ ਤੇ ਕੱਲ ਨੂੰ ਮੁਸੀਬਤ ਪੈ ਜਾਏ, ਕਿਉਂਕਿ
<laughs>
ਹਾਂ, ਤੁਸੀਂ ਤਾਂ ਇਦਾਂ ਹੀ ਦੱਸ ਰਹੇ ਹੋ ਵੀ ਹੁਣ ਛੱਡੋ ਪੇਮੈਂਟਾਂ ਨਾ ਦਿਓ।
ਹਾਂ।
ਕਿਹਾ ਕਿਹਾ ਤੇ ਇਦਾਂ ਹੀ ਆ, ਲੱਗਾ ਤਾਂ ਸਾਨੂੰ ਵੀ ਇਦਾਂ ਹੀ ਆ।
ਹਾਂ।
ਲੱਖਾਂ ਲੱਖਾਂ ਦਾ ਕਰਜ਼ਾ ਹਜ਼ਾਰਾਂ ਚ ਹੋ ਜਾਊਗਾ।
ਇਹ ਐਗਜ਼ੈਕਟਲੀ ਸੇਮ ਆ, ਜਦੋਂ ਦੋ ਟੂ ਦੋ ਹਜ਼ਾਰ ਦਸ ਦੇ ਵਿੱਚ ਦੋ ਦੋ ਸਾਲ ਲੋਕਾਂ ਨੇ ਪੇਮੈਂਟਾਂ ਨਹੀਂ ਦਿੱਤੀਆਂ, ਘਰਾਂ 'ਚ ਰਹਿੰਦੇ ਰਹੇ। ਉਹ ਕਹਿੰਦੇ ਰਹਿੰਦੇ ਰਹੋ ਕੋਈ ਨਹੀਂ, ਹੈ ਨਾ। ਯਾ
ਪਰ ਇਹ ਆ ਵੀ ਹਰ ਇੱਕ ਦੇ ਨਾਲ ਨਹੀਂ ਜੋ ਇਦਾਂ ਹੋਣਾ, ਇਹ ਵੀ ਗੱਲ ਹੈਗੀ ਆ।
ਹਾਂਜੀ।
ਔਰ ਔਰ ਅਨਫੋਰਚੂਨੇਟਲੀ ਦੇਖੋ, ਜਿਹੜਾ ਹੁਣੇ ਹਰਜੋਤ ਭਾਜੀ ਨੇ ਗੱਲ ਕਹੀ ਹੈ, ਹਰਜੋਤ ਭਾਜੀ, ਉਹ ਵੀ ਹੈ ਸਿਚੁਏਸ਼ਨ ਜਿਹੜੀ ਹੈ ਉਹ ਵੀ ਆਉਣੀ ਸ਼ੁਰੂ ਹੋ ਗਈ ਹੈ ਔਰ most unfortunately most likely mid next year ਤੱਕ ਇਹ ਘਰਾਂ ਦੇ ਜਿਹੜੇ ਉਹ ਸਿਚੁਏਸ਼ਨ ਸੀ ਨਾ ਦੋ ਹਜ਼ਾਰ ਅੱਠ ਦੇ ਵਿੱਚ ਫੋਰਕਲੋਜ਼ਰ ਵਾਲੀ ਹੈ, ਉਹ ਵੀ ਸਿਚੁਏਸ਼ਨ ਇਦਾਂ ਦੀ ਆ ਗਈ ਹੈ, ਕਿਉਂਕਿ ਸਾਡੇ ਇਹਨਾਂ ਦੇ ਕਲਾਇੰਟ ਨੇ ਬੇ ਏਰੀਆ ਦੇ ਵਿੱਚ ਜਿਨ੍ਹਾਂ ਦਾ ਇੰਟਰਸਟ ਰੇਟ ਢਾਈ ਢਾਈ ਪਰਸੈਂਟ ਵੀ ਹੈਗਾ, ਪਰ ਪੇਮੈਂਟ ਉਹ ਅਨਇੰਪਲੋਇਡ ਹੀ ਪਿਛਲੇ ਡੇਢ ਸਾਲ ਤੋਂ ਬੈਠੇ ਨੇ ਤੇ ਹੁਣ ਉਹ ਢਾਈ ਪਰਸੈਂਟ ਦੇ ਪੇਮੈਂਟਾਂ ਅਫੋਰਡ ਕਿੱਥੋਂ ਕਰਨ ਜਦੋਂ ਪੈਸੇ ਬਿਲਕੁਲ ਹੀ ਨਹੀਂ, ਪਿੱਛੇ ਇਨਕਮ ਸਟਰੀਮ ਹੀ ਖਤਮ ਹੋ ਗਈ ਹੈ।
ਜੀ।
ਹੂੰ ਹੂੰ ਹੂੰ
ਸੋ ਹਾਂ, ਪਰ ਇਹ ਅੱਜ ਕੱਲ ਕਾਫੀ ਆ ਰਿਹਾ ਕਿਉਂਕਿ ਉਹ ਵੀ ਕੰਪਨੀ ਵੀ ਕਹਿ ਰਹੀ ਹੈ ਕਿ ਇੰਨੇ ਇਕਵਿਪਮੈਂਟ ਆਪਾਂ ਕਿੱਥੇ ਰੱਖੀਏ, ਤੇ ਉਹ ਕਹਿੰਦੇ ਕਿ ਤੁਸੀਂ ਚਲਾਈ ਜਾਓ ਤੇ ਜੇ ਤਾਂ ਜਿੰਨੇ ਪੈਸੇ ਨੇ, ਔਰ ਮੋਸਟਲੀ ਉਹਦੇ 'ਚ ਇਹੀ ਹੋ ਰਿਹਾ ਕਿ ਲਮਸਮ ਪੇਮੈਂਟ ਮੰਗਦੇ ਪਏ ਨੇ, ਉਹਦੇ 'ਚ ਪੇਮੈਂਟਾਂ ਜਿਹੜੀਆਂ ਨੇ ਉਹ ਮੰਥਲੀ ਪੇਮੈਂਟਸ ਨਹੀਂ ਹੁੰਦੀਆਂ ਪਈਆਂ।
ਸੋ ਨਿਰਮਲ ਭਾਜੀ, ਮੈਂ ਇੱਥੇ ਜਿਹੜੀ ਇੱਕ ਗੱਲ ਤੁਹਾਡੀ ਕਹੂੰਗਾ ਕਿ ਤੁਸੀਂ ਜਿਹੜੀ ਇਹ ਗੱਲ ਕੀਤੀ ਹੈ ਕਿ ਇਕਵਿਪਮੈਂਟ ਰੱਖ ਲਓ, ਐਸ ਵੀਕ ਹੀ ਮੈਂ ਫ੍ਰਿਜ਼ਨੋ ਗਿਆ ਸੀਗਾ ਤੇ ਮੇਰੀ ਉੱਥੇ ਇੱਕ ਪ੍ਰੋਮੀਨੈਂਟ ਕੰਪਨੀ ਆਪਣੀ ਹੈਗੀ, ਉਹਨਾਂ ਦੇ ਨਾਲ ਗੱਲ ਹੋਈ ਸੀਗੀ ਤੇ ਉਹਨਾਂ ਨੇ ਕਿਸੇ ਦੇ ਨਾਲ ਗੱਲ ਕੀਤੀ ਤੇ you know we listen to the conversation ਕਿ ਜਿਹੜੇ ਟਰੱਕ ਇਸ ਤਰ੍ਹਾਂ ਹੈਗੇ ਆ ਤੇ ਲੋਕਾਂ ਕੋਲ ਸਿੰਗਲ ਜਿਹੜਾ ਡਰਾਈਵਰ ਹੈਗਾ twenty thousand plus miles per month ਪਾ ਰਿਹਾ ਹੈਗਾ ਟਰੱਕ ਦੇ ਉੱਤੇ, ਤੇ ਉਹ ਟਰੱਕ ਤੇ ਉਹ ਸਾਲ ਦੇ ਵਿੱਚ ਵੈਸੇ ਹੀ ਖਤਮ ਕਰ ਦੇਣਾ ਆ ਬੰਦਿਆਂ ਨੇ। ਮਤਲਬ ਕਿ ਦੋ ਸਾਲਾਂ ਦੇ ਵਿੱਚ ਜੇ ਪੰਜ ਲੱਖ ਮੀਲ ਪਾਤੇ ਉੱਤੇ, ਤੇ ਉਹ ਟਰੱਕ ਤਾਂ ਫਿਰ ਨਾ ਤਾਂ ਉਹ ਬੈਂਕ ਦੇ ਜੋਗਾ ਹੀ ਰਹਿਣਾ, ਨਾ ਕਿਸੇ ਹੋਰ ਜੋਗਾ ਹੀ ਰਹਿਣਾ ਹੈ।
ਜੀ ਜੀ ਬਿਲਕੁਲ, ਪਰ ਭਾਜੀ ਗੱਲ ਇਹ ਹੈ ਨਾ, ਭਾਵੇਂ ਵੀਹ ਲੱਖ ਮੀਲ ਮਹੀਨੇ, ਵੀਹ ਹਜ਼ਾਰ ਮੀਲ ਪਾ ਰਹੇ ਆ ਮਹੀਨੇ ਦਾ, ਪਰ ਇਨ ਪ੍ਰੋਬਲਮ ਇਹ ਹੈ ਕਿ ਜਿਹੜਾ ਉਹਨਾਂ ਦਾ ਆਊਟਸਟੈਂਡਿੰਗ that ਜਿਹੜਾ ਉਹਨਾਂ ਲੋਨ ਲਿਆ ਹੋਇਆ, ਉਹ ਤੇ ਜੇ ਲੱਖ ਡਾਲਰ, ਉਹ ਤੇ ਲੱਖ ਡਾਲਰ ਹੀ ਰਹਿਣਾ।
ਬਿਲਕੁਲ।
ਔਰ ਔਰ ਕਈ ਵਾਰ ਐਸੀ ਸਿਚੁਏਸ਼ਨ ਹੈਗੀਆਂ ਕਿ ਉਹ ਰੀਪੋ ਕਰਕੇ ਲੈ ਜਾਂਦੇ ਨੇ, ਤੇ ਜੇ ਉਹਨਾਂ ਦੇ ਆਊਟਸਟੈਂਡਿੰਗ ਡੈਟ ਜੇ ਉਹਦਾ ਜੇ ਮਾਰਕੀਟ ਵੈਲਿਊ ਮੰਨ ਲਓ ਕਿ ਪੰਜਾਹ ਹਜ਼ਾਰ ਦੀ ਵੀ ਹੈਗੀ ਹੈ, ਤੇ ਉਹ ਅਗਲਾ ਜਾ ਕੇ ਕਹਿੰਦੇ ਜੀ ਅਸੀਂ ਤੇ ਚਾਰ ਹਜ਼ਾਰ ਦਾ ਹੀ ਵੇਚਿਆ। ਔਰ ਅਸੀਂ ਉਹਨਾਂ ਨੇ ਇਹ ਪੁੱਛਿਆ ਕਿ ਤੁਸੀਂ ਚਾਰ ਹਜ਼ਾਰ ਦਾ ਕਿੱਦਾਂ ਵੇਚਿਆ? ਉਹ ਕਹਿੰਦਾ ਜੀ ਇਹ ਟਰੱਕ ਕਿਹਦਾ ਸੀ? ਇਹ ਟਰੱਕ ਸਾਡਾ ਸੀ ਨਾ, ਤੇ you don't know that equipment, ਤੇ ਅਸੀਂ ਭਾਵੇਂ ਹਜ਼ਾਰ ਦੇ ਵੇਚੀਏ, ਭਾਵੇਂ ਪੰਜ ਸੌ ਦੇ ਵੇਚੀਏ। ਹੁਣ ਸੀ ਐਫ ਪੀ ਬੀ ਤੇ ਬੰਦ ਹੋ ਗਈ ਹੈ, ਰੈਗੂਲੇਸ਼ਨਸ ਇਸ ਪਾਸੇ ਤੇ ਕੋਈ ਉਹਨਾਂ ਦੇ ਉੱਤੇ ਕੁੰਡਾ ਡੰਡਾ ਹੈ ਨਹੀਂ। ਸੋ ਉਧਰੋਂ ਵੀ ਆਈ ਚਲਾਈ ਜਿੰਨੀ ਚੱਲਦੀ ਹੈ ਉਹ ਚਲਾਈ ਜਾਂਦੇ, ਉਹ ਵੀ ਬੈਂਕਾਂ ਵਾਲੇ ਵੀ ਥੋੜੀ ਬਹੁਤੀ ਜ਼ਿਆਦਾ ਹੀ ਹੋ ਰਿਹਾ।
ਸੋ ਸੋ ਇੱਥੇ ਨਿਰਮਲ ਮਾਨ ਜੀ, ਤੁਸੀਂ ਕਿੱਦਾਂ ਹੈਲਪ ਕਰ ਸਕਦੇ ਹੋ ਡੈਟ ਨੂੰ ਕੰਸੋਲੀਡੇਟ ਕਰਨ ਲਈ, ਘਟਾਉਣ ਦੇ ਲਈ? ਅ, ਸੱਠ ਪਰਸੈਂਟ ਤੱਕ ਤੁਸੀਂ ਜਿਹਦਾ ਕਹਿੰਦੇ ਆ ਵੀ ਮਾਫ ਹੋ ਸਕਦਾ ਹੈ ਕਰਜ਼ਾ, ਸੋ ਉਹ, ਉਹ, ਉਹਦੇ, ਉਹਦੇ ਬਾਰੇ ਦੱਸਿਓ ਥੋੜ੍ਹਾ।
ਸੀ ਜਨਰਲੀ ਜਿੰਨਾ ਵੀ ਤੁਹਾਡਾ ਆਊਟਸਟੈਂਡਿੰਗ ਡੈਟ ਹੈ, ਖਾਸ ਕਰਕੇ ਅਨਸਿਕਿਉਰਡ ਡੈਟ ਹੈ, ਕ੍ਰੈਡਿਟ ਕਾਰਡ ਦਾ, ਜੇ ਕੋਈ ਬਿਜ਼ਨਸ ਦਾ ਡੈਟ ਹੈ, ਕੋਈ ਵੈਂਡਰ ਪੇਮੈਂਟਸ ਨੇ, ਕੋਈ ਤੁਹਾਡਾ ਹੋਰ ਕੋਈ ਲੀਜ਼ ਨੇ ਜਾਂ ਕੋਈ ਵੀ ਮੈਡੀਕਲ that ਹੈ, ਉਹਨੂੰ ਅਪ ਟੂ ਸੱਠ ਪਰਸੈਂਟ ਜਿਹੜਾ ਤੁਹਾਡਾ ਸਾਰਾ ਕੁਝ, ਸੱਠ ਪਰਸੈਂਟ ਦਾ ਆਪਾਂ ਗੱਲ ਕਰਦੇ ਹਾਂ, that includes everything, ਤੁਹਾਡੀਆਂ outstanding payments, late charges, fees and every single case ਜਿਹੜਾ ਸਾਡਾ ਹੁੰਦਾ, ਤੁਹਾਡੇ ਰਿਸਪੈਕਟਿਵ ਸਟੇਟਸ ਤੋਂ ਦੇ ਅਟਾਰਨੀ ਜਿਹੜੇ ਉਹਨੂੰ ਹੈਂਡਲ ਕਰਦੇ ਨੇ। ਔਰ ਉਹਦੀਆਂ ਤੁਸੀਂ ਕਿਸ਼ਤਾਂ ਬਣਾ ਸਕਦੇ ਹੋ anywhere from six month to all the way ਚਾਰ ਸਾਲ ਤੱਕ, ਜਿਹੜੀਆਂ ਤੁਹਾਡੇ ਅਫੋਰਡੇਬਿਲਟੀ ਕਰਦੀਆਂ ਨੇ। ਔਰ ਜੇ ਕਿਉਂਕਿ ਜੇ ਤੁਸੀਂ ਮਿਨੀਮਮ ਪੇਮੈਂਟ ਕਰਦੇ ਹੋ ਤੇ ਰਾਈਟ now ਜਿਹੜਾ ਇੰਟਰਸਟ ਚੱਲਦਾ ਪਿਆ ਪੱਚੀ ਸਤਾਈ percent, that can take up to fifty-five, ਪਚਵੰਜਾ, ਪੰਜਾਹ ਪਚਵੰਜਾ ਸਾਲ ਲੱਗ ਸਕਦੇ ਨੇ, ਔਰ ਇੱਥੇ ਪੰਜਾਹ ਪਚਵੰਜਾ 'ਚ ਤੁਸੀਂ ਬਿਲਕੁਲ ਸੁਰਖਰੂ ਹੋ ਜਾਂਦੇ ਹੋ। ਸੋ ਉਹਦੀ ਵਾਸਤੇ ਇਹੀ ਹੈ ਕਿ ਤੁਸੀਂ ਇੱਕ ਵਾਰੀ, ਕਿਉਂਕਿ ਪ੍ਰੋਬਲਮ ਇਹ ਹੈ ਕਈ ਵਾਰ ਸਹੀ ਇਹ 'ਚ ਪੈ ਜਾਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ, ਮਿਨੀਮਮ ਪੇਮੈਂਟ ਹਰ ਮਹੀਨੇ ਦੇਈ ਜਾਂਦੇ ਹਾਂ। ਸੋ ਮੈਂ ਤੇ ਕਹਿੰਦਾ ਕਿ ਜਨਰਲ ਟੈਸਟ ਹੈ ਕਿ ਜੇ ਤੁਸੀਂ ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਮਿਨੀਮਮ ਪੇਮੈਂਟ ਦੇ ਰਹੇ ਹੋ ਤੇ ਕਾਲ ਕਰ ਲਓ। ਨੰਬਰ ਹੈ ਸਾਡਾ ਅੱਠ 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 ਨੌਂ ਨੌਂ ਇੱਕ ਚਾਰ ਤੇ ਵੈਬਸਾਈਟ ਹੈ ਊਰਾ ਡਾਟ ਓ ਆਰ ਜੀ। ਜੇ ਇਹਦੇ ਵਾਸਤੇ ਕੋਈ ਵੀ ਹੈ, ਜਾਂ ਚਾਹੇ ਉਹ that settlement ਹੈ, ਕੰਸੋਲੀਡੇਸ਼ਨ ਹੈ, ਡਿਫਰੈਂਟ ਤਰ੍ਹਾਂ ਦੀ ਬੈਂਕਰਪਸੀ ਹੈ, ਉਹ ਸਾਰੀ ਚੀਜ਼ਾਂ ਰਿਵਿਊ ਕਰ ਲਓ ਸਾਡੇ, ਔਰ ਉਹਦੇ ਬਾਅਦ whatever works for you ਤੁਸੀਂ ਉਹਦੇ ਹਿਸਾਬ ਨਾਲ ਆਪਣਾ ਪਲਾਨ ਕਰ ਲਓ। ਔਰ ਚੱਕਰ ਹੈ ਕਿ ਇਸ ਟਾਈਮ because situation ਥੋੜੀ ਟਾਈਟ ਹੈ ਤੇ ਸੈਟਲਮੈਂਟਸ ਔਰ ਜਿਹੜੀ ਹਾਰਡਸ਼ਿਪ ਦੀ ਜਿਹੜੀ ਹੈ ਉਹ ਪ੍ਰੂਵ ਕਰਨਾ ਸੌਖਾ, ਔਰ ਸੈਟਲਮੈਂਟ ਜਿਹੜੀਆਂ ਨੇ ਚੰਗੀਆਂ ਮਿਲਦੀਆਂ ਪਈਆਂ ਨੇ।
ਜੀ, ਅ, ਸੋ ਨੰਬਰ ਇੱਕ ਵਾਰੀ ਫੇਰ ਸ਼ੇਅਰ ਕਰ ਲਿਓ ਰਮ- ਅ, ਨਿਰਮਲ ਜੀ।
ਅੱਠ ਸੌ ਅਠਾਸੀ ਅੱਠ ਸੌ ਅਠਾਸੀ ਨੜਿਨਵੇਂ ਚੌਦਾਂ, triple eight triple eight nine nine one four.
ਜੀ, thank you Nirmal ਜੀ, ਬੜੀ ਮਿਹਰਬਾਨੀ, ਸ਼ੁਕਰੀਆ ਜੀ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।